ਅੱਜ ਜੋ ਸਿੱਕਪੜਿਆਂ ਦਾ ਉਦਘਾਟਨ ਕੀਤਾ ਹੈ ਸਰਦੀਆਂ ਦਾ ਮੈਂ ਇਹ ਕਹਿਣਾ ਚਾਹਾਂਗੀ ਅੱਜ ਬਟਾਲੇ ਵਾਲਿਆਂ ਨੂੰ ਅਸੀਂ ਅਸਾਂ ਰੱਲ ਕਲਬ ਆਇਆ ਇੱਥੇ ਮਤਲਬ ਸਾਰੇ ਆਪਣੇ ਘਰਾਂ ਚੋਂ ਗਰਮ ਕਪੜਾ ਸਰਦੀਆਂ ਦਾ ਗਰਮੀਆਂ ਦਾ ਜਿੰਨਾ ਕਪੜਾ ਸਾਨੂੰ ਇੱਥੇ ਦੇਣਾ ਚਾਹੀਦਾ ਹੈ ਔਰ ਸਾਰੇ ਗਰੀਬਾਂ ਦੀ ਦੇਖੋ ਕਿੰਨੀ ਹੈਲਪ ਹੋ ਰਹੀ ਹੈ ਇੱਥੇ ਮੇਰੀ ਇੱਕੋ ਹੀ ਜ਼ਾਰੀਸ਼ ਹੈ ਤੇ ਸਾਰੇ ਬਟਾਲੇ ਵਾਸੀਆਂ ਨੂੰ ਕਿ ਆਪਣੇ ਜਿੰਨੇ ਵੀ ਘਰ ਦੇ ਵਿੱਚ ਜਿੰਨਾ ਕਪੜਾ ਹੁੰਦਾ ਸਾਡੇ ਕੋਲ ਤੇ ਉੱਥੇ ਆ ਕੇ ਮਤਲਬ ਜਿਹੜਾ ਵੇਸਟ ਕਪੜਾ ਹੈ ਤੁਸੀਂ ਅੱਛਾ ਕਪੜਾ ਪ੍ਰੈਸ ਕਰਕੇ ਧੋ ਕੇ ਲਿਫਾਫਿਆਂ ਦੇ ਪਾਕੇ ਇੱਥੇ ਦੇ ਦਿਓ ਮੌਸਮ ਸ਼ੁਰੂ ਹੋ ਗਿਆ ਜੀ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਸਹਾਰਾ ਕਲੱਬ ਦੇ ਗਰਮ ਕੱਪੜਿਆਂ ਦੇ ਸਟੋਰ ਦਾ ਉਦਘਾਟਨ ਜਿਹੜਾ ਉਹ ਵਕ ਵਕ ਸਿਰ ਗਿਆ ਉਹਨੂੰ ਬੁਲਾ ਕੇ ਕਰਾਉਂਦਾ ਜੀ ਅੱਜ ਨੀਤੂ ਅਗਰ왈 ਜੀ ਵਾਈਫ ਆਫ ਅਨਿਲ ਅਗਰ왈 ਜੀ ਜਿਹੜੇ ਘਰ ਵਾਲੇ ਨੇ ਜੀ ਉਹਨਾਂ ਨੇ ਸਰਦੀਆਂ ਦੇ ਕੱਪੜਿਆਂ ਦਾ ਗਰਮ ਕੱਪੜਿਆਂ ਦੇ ਸਟੋਰ ਦਾ ਉਦਘਾਟਨ ਕੀਤਾ ਜੀ ਜਿਸ ਵਿੱਚ ਸਾਡੇ ਕੋਲ ਜਿਹੜੇ ਸ਼ਹਿਰ ਦੇ ਭਤਵੰਤੇ ਲੋਕ ਨੇ ਜਿਹੜੇ ਸਾਡੇ ਨਾਲ ਸਹਿਯੋਗ ਕਰਦੇ ਨੇ ਉਹ ਅਨਯੂਜ਼ਡ ਤੇ ਯੂਜ਼ਡ ਕੱਪੜੇ ਜਿਹੜੇ ਚੰਗੀ ਭੀ ਜਿਸ਼ਣੈ ਉਹ ਸਹਾਰਾ ਕਲੱਬ ਨੂੰ ਡੋਨੇਟ ਡੋਨੇਟ ਕਰਕੇ ਜਾਂਦੇ ਨੇ ਤੇ ਸਹਾਰਾ ਕਲੱਬ ਉਹਨਾਂ ਨੂੰ ਚੰਗੀ ਤਰ੍ਹਾਂ ਸਫਾਈ ਕਰਕੇ ਪ੍ਰੈਸ ਕਰਕੇ ਤੇ ਜਿਹੜੇ ਲੋਗ ਲੋੜਵੰਦ ਨੇ ਉਹਨਾਂ ਨੂੰ ਇਹ ਪ੍ਰੋਵਾਈਡ ਕਰਾਉਂਦੇ ਨੇ ਤੇ ਉਹ ਲੋਕਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਹਿੰਦਾ ਜਿਹੜੇ ਉਹ ਕੱਪੜੇ ਲੈ ਜਾ ਕੇ ਆਪਣਾ ਵਕਤ ਗੱਟਦੇ ਨੇ ਸੋ ਮੇਰੀ ਸਾਰਿਆਂ ਨੂੰ ਬਟਾਲੇ ਵਾਲਿਆਂ ਨੂੰ ਅਪੀਲ ਹੈ ਕਿ ਜਿਹਦੇ ਘਰ ਵੀ ਕੋਈ ਵਰਤੋਂ ਦਾ ਸਮਾਨ ਨਹੀਂ ਵਰਤੋਂ ਜਾ ਰਿਹਾ ਉਹ ਸਹਾਰਾ ਕਲੱਬ ਦੇ ਦਫ਼ਤਰ ਤੇ ਸੰਪਰਕ ਕਰਕੇ ਬਚਾਉਣ ਤਾਂ ਜੋ ਲੋਕ ਜਿਹੜੇ ਨੇ ਉਹਨਾਂ ਨਾਲ ਆਪਣਾ ਚੰਗਾ ਗੁਜ਼ਾਰਾ ਕਰ ਸਕਣ। ਸੋ ਮੇਰੀ ਫਿਰ ਇੱਕ ਵਾਰੀ ਅਪੀਲ ਹੈ ਬੇਨਤੀ ਹੈ ਸਾਰੇ ਮਡਾਲਾ ਦੇ ਚੰਗੇ ਸੂਝਵਾਨ ਲੋਕਾਂ ਨੂੰ ਕਿ ਜਿਹੜੇ ਖਾਸ ਕਰਕੇ ਸਿਆਲ ਵਾਲੇ ਕੱਪੜੇ ਜਾਂ ਹੋਰ ਵੀ ਕੋਈ ਜਿਹੜੇ ਨਹੀਂ ਵਰਤੋ ਜ ਸਮਾਨ ਘਰ ਜਾਂਦਾ ਉਹ ਸਾਰਾ ਕਲੱਬ ਦੇ ਦਫ਼ਤਰ ਸੰਪਰਕ ਕਰਕੇ ਤੇ ਭਜਾਉਣ ਤਾਂ ਜੋ ਜਿਹੜੇ ਜਿਹੜੇ ਜ਼ਰੂਰਤਵਾਨ ਲੋਕ ਨੇ ਉਹ ਉਸ ਸਮਾਨ ਨੂੰ ਵਰਤੋ ਜਿ ਲੈ ਆ ਸਕਣ। ਸੋ ਆਪ ਸਭ ਦਾ ਬਹੁਤ ਬਹੁਤ ਧੰਨਵਾਦ।